ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੰਘੀ ਮਾਏ ਮੇਰੀਏ, ਮੈਂ ਬੁੱਢੜੇ ਨੂੰ ਮੰਗੀ ਮਾਏ ਮੇਰੀਏ, ਮੈਂ ਬੁੱਢੜੇ ਨੂੰ ਮੰਗੀ ਮਾਏ ਮੇਰੀਏ, ਮੈਂ ਬੁੱਢੜੇ ਨੂੰ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮੇਵਾ ਧੀਏ ਮੇਰੀਏ, ਕਰ ਲਈਂ ਬੁੱਢੇ ਦੀ ਸੇਵਾ ਧੀਏ ਮੇਰੀਏ, ਕਰ ਲਈਂ ਬੁੱਢੇ ਦੀ ਸੇਵਾ ਧੀਏ ਮੇਰੀਏ, ਕਰ ਲਈਂ ਬੁੱਢੇ ਦੀ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ ਮਾਏ ਮੇਰੀਏ, ਮੈਂ ਨੀ ਬੁੱਢੜੇ ਦੇ ਜਾਂਦੀ ਮਾਏ ਮੇਰੀਏ, ਮੈਂ ਨੀ ਬੁੱਢੜੇ ਦੇ ਜਾਂਦੀ ਮਾਏ ਮੇਰੀਏ, ਮੈਂ ਨੀ ਬੁੱਢੜੇ ਦੇ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਦਾਣਾ ਧੀਏ ਮੇਰੀਏ, ਪਊ ਬੁੱਢੜੇ ਦੇ ਜਾਣਾ ਧੀਏ ਮੇਰੀਏ, ਪਊ ਬੁੱਢੜੇ ਦੇ ਜਾਣਾ ਧੀਏ ਮੇਰੀਏ, ਪਊ ਬੁੱਢੜੇ ਦੇ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੱਦੂ ਮਾਏ ਮੇਰੀਏ, ਮੈਂ ਬੁੱਢੜੇ ਨੂੰ ਛੱਡੂ ਮਾਏ ਮੇਰੀਏ, ਮੈਂ ਬੁੱਢੜੇ ਨੂੰ ਛੱਡੂ ਮਾਏ ਮੇਰੀਏ, ਮੈਂ ਬੁੱਢੜੇ ਨੂੰ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤੇਲ ਧੀਏ ਮੇਰੀਏ, ਤੇਰਾ ਨੀ ਬੁੱਢੇ ਨਾਲ ਮੇਲ ਧੀਏ ਮੇਰੀਏ, ਤੇਰਾ ਨੀ ਬੁੱਢੇ ਨਾਲ ਮੇਲ ਧੀਏ ਮੇਰੀਏ, ਤੇਰਾ ਨੀ ਬੁੱਢੇ ਨਾਲ। ਬਾਰੀਂ ਬਰਸੀ ਖੱਟਣ ਗਿਆ ਸੀ, ਬਾਰੀਂ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ ਮਾਏ ਮੇਰੀਏ, ਤੂੰ ਹੀ ਬੁੱਢੜੇ ਨੂੰ ਸਾਂਭੀਂ ਮਾਏ ਮੇਰੀਏ, ਤੂੰ ਹੀ ਬੁੱਢੜੇ ਨੂੰ ਸਾਂਭੀਂ ਮਾਏ ਮੇਰੀਏ, ਤੂੰ ਹੀ ਬੁੱਢੜੇ ਨੂੰ ਸਾਂਭੀਂ ਮਾਏ ਮੇਰੀਏ, ਤੂੰ ਹੀ ਬੁੱਢੜੇ ਨੂੰ।